Bhai Gurdev Singh Kaunke ਹੋਰਾਂ ਦੇ ਨਾਲ ਜੋ ਕੁਝ ਵਾਪਰਿਆ, ਅੱਜ ਹਰ ਕੋਈ ਉਸ ਦੀ ਸੱਚਾਈ ਤੱਕ ਜਾਣਾ ਚਾਹੁੰਦਾ। ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ ਗੁਰਮੇਲ ਕੌਰ ਪਤਨੀ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਹੋਰਾਂ ਦੇ। ਇਹ ਖੁਦ ਉਸ ਵੇਲੇ ਥਾਣੇ ਦੇ ਵਿੱਚ ਰੋਟੀ ਵਾਲਾ ਡੱਬਾ ਲੈ ਕੇ ਜਾਂਦੇ ਰਹੇ ਜਿਸ ਵੇਲੇ ਉਹਨਾਂ ਨੂੰ ਥਾਣੇ ਦੇ ਵਿੱਚ ਰੱਖਿਆ ਗਿਆ ਸੀ। ਬੇਸ਼ੱਕ ਇਹਨਾਂ ਦੇ ਮੱਥੇ ਨਹੀਂ ਲਾਇਆ ਗਿਆ, ਇਹਨਾਂ ਨੂੰ ਮਿਲਾਇਆ ਨਹੀਂ ਗਿਆ। ਬੀਬੀ, ਜਦੋਂ ਲੈ ਕੇ ਗਏ ਆ ਘਰੋਂ, ਉਸ ਦਿਨ ਤੁਸੀਂ ਕਿੱਥੇ ਸੀ ਤੇ ਕੀ ਕੁਝ ਵਾਪਰਿਆ ਸੀ, ਕਿੰਨਾ ਕੁ ਪਤਾ ਤੁਹਾਨੂੰ?
ਹਾਂਜੀ ਹਾਂਜੀ, ਮੈਂ ਤਾਂ ਉਸ ਦਿਨ ਆਪਣੀ ਗੁੱਡੀ ਕੋਲੇ ਗਈ ਵੀ ਸੀਗੀ ਤੇ ਮੈਂ ਜਦੋਂ ਸ਼ਾਮ ਨੂੰ ਆਈ ਘਰੇ, ਹਾਂਜੀ, ਤੇ ਜਦੋਂ ਮੈਂ ਘਰੇ ਆਈ ਤੇ ਸਾਡੇ ਘਰੋਂ ਦੋ ਕੁ ਬੁੜੀਆਂ ਜਾਣ, ਮੈਂ ਕਿਹਾ ਸ਼ਾਇਦ ਕਾਕੇ ਦਾ ਮਹਿਸੂਸ ਕਰਨ ਆਈਆਂ ਹੋਣਗੀਆਂ।
ਤੁਹਾਡੇ ਦੋਹਤੇ ਦੀ ਡੈਥ ਹੋਈ ਸੀ।
ਤੇ ਮੈਨੂੰ ਫਿਰ ਬੱਚਿਆਂ ਨੇ ਦੱਸਿਆ, ਕਹਿੰਦੇ ਬਾਪੂ ਨੂੰ ਲੈ ਗਏ। ਮੈਂ ਸਬਜ਼ੀ ਵਗੈਰਾ ਬਣਾਈ ਤੇ ਆਪਣੇ ਸ਼ਹਿਰੋਂ ਚਰਨ ਸਿੰਘ ਜਥੇਦਾਰ ਸਿੰਘ ਨਾਲ ਲੈ ਕੇ ਥਾਣੇ ਪ੍ਰਸ਼ਾਦਾ ਲੈ ਕੇ ਗਈ ਤੇ ਉਹਨਾਂ ਨੇ ਪ੍ਰਸ਼ਾਦਾ ਉਦੋਂ ਸਾਨੂੰ ਜਾਣ ਨਹੀਂ ਤੇ ਮਿਲਣ ਦਿੱਤਾ। ਦੂਏ ਦਿਨ ਫੇਰ ਗਏ ਸਾਜਰੇ, ਪ੍ਰਸ਼ਾਦਾ ਫੜ ਲੈਂਦੇ ਸੀਗੇ ਤੇ ਸਾਨੂੰ ਨੀ ਗਾਂਹ ਜਾਣ ਦਿੰਦੇ ਸੀ, ਭਾਂਡੇ ਸਾਡੇ ਫੜਾ ਦਿੰਦੇ ਸੀਗੇ। ਫਿਰ ਮੈਂ ਉੱਥੇ ਬੈਠੀ ਰਹੀ, ਆਪਣਾ ਕੋਲੇ ਡਾਕਟਰ ਦੁਕਾਨ ਸੀਗੀ ਤੇ ਉਹ ਦਵਾਈ ਦੇ ਕੇ ਆਏ। ਮੈਂ ਕਿਹਾ ਵੀ ਕੀ ਗੱਲ, ਕਹਿੰਦੇ ਜਥੇਦਾਰ ਨੂੰ ਵੀ ਮਤਲਬ ਬਾਹਲਾ ਕੁੱਟਿਆ। ਫਿਰ ਕਲੇਰਾਂ ਦੀ ਇੱਕ ਮਾਈ ਸੀਗੀ, ਮੈਨੂੰ ਕਹਿੰਦੀ ਬਿਸਤਰਾ ਲਿਆ ਦਿਓ ਬਈ ਹੱਥ ਪੈਰ ਨੀਲੇ ਹੋਏ ਪਏ ਉਹਨਾਂ ਤੇ ਕੁੱਟ ਕੁੱਟ ਕੇ। ਤੇ ਅਸੀਂ ਫਿਰ ਬਿਸਤਰਾ ਲੈ ਕੇ ਗਏ ਤੇ ਉਸ ਤੋਂ ਤੀਏ ਦਿਨ ਫਿਰ ਕਹਿੰਦੇ ਸਟਾਫ 'ਚ, ਫਿਰ ਸਟਾਫ ਜਾਂਦੇ ਰਹੇ।
ਸੀ ਸਟਾਫ।
ਹਾਂਜੀ, ਤੇ ਉੱਥੇ ਵੀ ਮਤਲਬ ਡਾਕਟਰ ਦੀ ਮੂਹਰੇ ਦੁਕਾਨ ਸੀ ਗਾਲਵੀਏ ਦੀ, ਤੇ ਉੱਥੇ ਪੁਲਿਸ ਵਾਲਾ ਲੈਣ ਆਇਆ ਦਵਾਈ। ਮੈਂ ਕਿਹਾ ਵੀ ਕਿਹਦੇ ਵਾਸਤੇ ਦਵਾਈ, ਉਹਨਾਂ ਪੁੱਛਿਆ ਤੇ ਜਦੋਂ ਮੈਂ ਨਾਂ ਲਿਆ ਸਾਡੇ ਘਰਦਿਆਂ ਦਾ, ਕਹਿੰਦੇ ਉਹਨਾਂ ਵਾਸਤੇ ਲੈ ਕੇ ਚੱਲੇ। ਤੇ ਜਦੋਂ ਫੇਰ ਕਿਸੇ ਲਈ ਹੋਰ ਲੈਣ ਆਇਆ, ਮੈਂ ਆਖਿਆ ਵੀ ਕਿਵੇਂ ਜਥੇਦਾਰ ਬਹਿ ਸਕਦੇ ਆ? ਕਹਿੰਦੇ ਨਹੀਂ। ਮੈਂ ਕਿਹਾ ਰਜਾਈ ਤੋਂ? ਕਹਿੰਦੇ ਨਹੀਂ, ਬਹਿ ਨਹੀਂ ਸਕਦੇ। ਉਹ ਵਿਚਾਰੇ ਦੱਸ ਜਾਂਦੇ ਸੀ, ਨੌ ਨੂੰ ਨਾਲ ਦੱਸਦੇ ਸੀਗੇ, ਮਾੜੀ ਮੋਟੀ ਦੱਸ ਦਿਓ, ਡਰਦੇ ਸੀ।
ਉਹਨਾਂ ਦੀ ਬੈਠਣ ਦੀ ਹਾਲਤ ਵੀ ਨਹੀਂ ਹੈ।
ਨਹੀਂ, ਕਹਿੰਦੇ ਨਹੀਂ ਹੈਗੀ। ਫਿਰ ਅਸੀਂ ਪ੍ਰਸ਼ਾਦਾ ਫੜਾਉਂਦੇ ਸੀਗੇ, ਸਾਨੂੰ ਪਤਾ ਉਹ ਛਕਦੇ ਸੀ ਜਾਂ ਇਹ ਪੁਲਿਸ ਆਪ ਖਸਮ ਦੇ ਭਾਂਡੇ ਫੜਾਉਂਦੇ ਸੀਗੇ। ਸਵੇਰ ਵਾਲੇ ਸਵੇਰੇ ਫੜਾ ਦੇਣਾ, ਸ਼ਾਮ ਵਾਲੇ ਸ਼ਾਮ ਨੂੰ ਫੜਾ ਦੇਣਾ।
ਕਿੰਨੇ ਦਿਨ ਰੋਟੀ ਜਾਂਦੀ ਰਹੀ ਤੇ ਕਿੱਦਾਂ ਰੋਟੀ ਜਾਣੀ ਵੀ ਬੰਦ ਹੋ ਗਈ?
ਅਸੀਂ 30 ਤਰੀਕ ਵਾਲੇ ਦਿਨ ਮਤਲਬ ਉਹ ਕੈਪਟਨ ਆਇਆ ਸੀਗਾ ਤੇ ਉਦੋਂ ਉਹ ਕਹਿੰਦਾ ਨਾ 30 ਤਰੀਕ 31 ਵਾਲੇ ਦਿਨ, ਤੇ ਕਹਿੰਦੇ ਵੀ ਆਪਣਾ ਵੀ ਉਹਦੀ ਬਦਲੀ ਹੁੰਦੀ ਸੀ ਉਹਦੇ ਆਪਣੇ ਦੀ ਘੋਟਣੇ ਦੀ।
ਹੂੰ
ਤੇ ਕਹਿੰਦੇ ਆ ਕਿ ਵੀ ਜਾਂਦੇ ਜਾਂਦੇ ਇਹ ਤਾਂ ਤੁਸੀਂ ਸਾਡਾ ਕੰਮ ਕਰ ਜਾਓ, ਕਦੇ ਅਸੀਂ ਕੇਸ ਪਾ ਕੇ ਜੇਲ੍ਹ ਤੋਰਤੇ।
ਹੂੰ
ਆਹ ਗੱਲ ਆ ਗਈ। ਅਸੀਂ ਫਿਰ ਚਲੇ ਗਏ।
ਤੁਹਾਨੂੰ ਕੌਣ ਕਹਿੰਦਾ ਜੇਲ੍ਹ ਤੋਰਤਾ?
ਕੈਪਟਨ ਆਪਣਾ ਉਹ ਹਰਚੰਦ ਰੋਡੇ ਦਾ।
ਹਾਂ, ਅੱਛਾ।
ਹਾਂਜੀ ਹਾਂਜੀ।
ਹੂੰ
ਤੇ ਫਿਰ ਅਸੀਂ ਚਲੇ ਗਏ ਰਾਤ ਨੂੰ, ਮੈਂ ਜਾ ਕੇ ਆਪਣੇ ਗੁੱਡੀ ਦੇ ਸਹੁਰੇ ਰਹੇ।
ਤੁਹਾਨੂੰ ਕਹਿੰਦੇ ਵੀ ਜੇਲ੍ਹ ਭੇਜਤਾ ਜਥੇਦਾਰ ਸਾਹਿਬ ਨੂੰ?
ਹਾਂ, ਜੇਲ੍ਹ ਭੇਜਤੇ ਕਹਿੰਦੇ। ਅਸੀਂ ਫਿਰ ਸ਼ਾਮ ਨੂੰ ਹੀ ਰਾਤ ਨੂੰ ਚਲੇ ਗਏ ਉੱਥੇ ਆਪਣੇ ਮੰਡੀ ਚਲੀ ਗਈ ਮੈਂ, ਜਿੱਥੇ ਮੇਰੀ ਲੜਕੀ ਵਿਆਹੀ ਵੀ ਹੈ। ਤੇ ਦੂਏ ਨੂੰ ਕੁੜਮ ਨਾਲ ਲੈ ਕੇ ਵਕੀਲ ਲੈ ਕੇ ਅਸੀਂ ਉੱਥੇ ਚਲੇ ਗਏ ਆਪਣੇ ਚੰਡੀਗੜ੍ਹ, ਉੱਥੋਂ ਵਾਪਸ ਲਿਆਂਦਾ।
ਹਾਈ ਕੋਰਟ ਤੋਂ।
ਹਾਂ, ਤੇ ਉਹ ਮਤਲਬ ਆਏ ਨਹੀਂ ਹੋਈ। ਪਹਿਲਾਂ ਮੈਂ ਆਖਿਆ ਵੀ ਜਿੱਥੇ ਪ੍ਰਸ਼ਾਦਾ ਉਪੜੂਗਾ ਉੱਥੇ ਹੀ ਛਾਪਾ ਮਾਰਾਂਗੇ। ਤੇ ਉਹ ਕਦੇ ਸਟਾਫ ਲੈਂਦੇ ਸੀਗਾ ਥਾਣੇ 'ਚ, ਤੇ ਫਿਰ ਸਭ ਮੈਨੂੰ ਘਰੇ ਨਹੀਂ ਪਤਾ ਲੱਗਾ ਵੀ ਥਾਣੇ ਲੈ ਕੇ ਆ ਗਏ।
ਹੂੰ
ਅਸੀਂ ਸਵੇਰੇ ਸਾਜਰੇ ਜਲ ਪਾਣੀ ਲੈ ਕੇ ਗਏ ਥਾਣੇ, ਕਹਿੰਦੇ ਸਾਡੇ ਕੋਲ ਤਾਂ ਹੈ ਹੀ ਨਹੀਂ। ਫਿਰ ਸਟਾਫ 'ਚ ਲੱਗੇ, ਉਹ ਕਹਿੰਦੇ ਸਾਡੇ ਕੋਲ ਨਹੀਂ।
ਕਿੰਨੀ ਤਰੀਕ ਨੂੰ ਦੀ ਗੱਲ ਹੈ ਇਹ?
ਇਹ ਪਹਿਲੀ
ਅੱਛਾ, ਪਹਿਲੀ ਨੂੰ ਉਹ ਕਹਿੰਦੇ ਵੀ ਪਹਿਲੀ ਨੂੰ ਰੋਟੀ ਮੋੜਤੀ, ਉਹ ਕਹਿੰਦੇ ਵੀ ਹੈ ਨਹੀਂ।
ਹੈ ਨਹੀਂ ਸਾਡੇ ਕੋਲ। ਤੇ ਫਿਰ ਅਸੀਂ ਦੂਜਾ ਆਪਣੇ ਰਾਤ ਨੂੰ ਫਿਰ ਛਾਪਾ ਮਾਰਿਆ। ਮੈਂ ਆਪ ਗਈਆਂ ਅੰਦਰ, ਪਹਿਲਾਂ ਥਾਣੇ ਗਈਆਂ, ਉੱਥੇ ਨਹੀਂ ਮਿਲੇ।
ਕੋਈ ਉਹਨਾਂ ਦੀ ਕੋਈ ਚੀਜ਼ ਵੀ ਨਹੀਂ ਦਿਖੀ ਉੱਥੇ, ਕੋਈ ਕੱਪੜਾ, ਕੋਈ ਚੀਜ਼?
ਨਹੀਂ ਨਹੀਂ ਨਹੀਂ। ਤੇ ਫਿਰ ਸਟਾਫ 'ਚ ਗਏ, ਸਟਾਫ 'ਚ ਨਹੀਂ ਮਿਲੇ। ਸਟਾਫ 'ਚ ਪੂਰੇ ਦਿੱਤੇ ਹੋਰ ਬਹੁਤ ਵਿਚਾਰੇ ਦੋ ਇੱਕ ਕਮਰੇ 'ਚ ਕੁੱਟੇ, ਬਸ ਬਹੁਤ ਬੁਰੀ ਹਾਲਤ ਸੀ। ਮੈਂ ਕੱਪੜਾ ਲਾਹ ਕੇ ਦੇਖਿਆ ਉਹਨਾਂ ਨੂੰ, ਮੈਂ ਕਿਹਾ ਸ਼ਾਇਦ ਵੀ ਕੱਪੜਾ ਦਿੱਤਾ ਹੋਵੇ ਉਹਨਾਂ ਤੇ, ਹਨਾ, ਤੇ ਪਰ ਨਹੀਂ ਦਿਸੇ।
ਫਿਰ ਕੀ ਪਤਾ ਲੱਗਿਆ ਉਸ ਤੋਂ ਬਾਅਦ ਕਿ ਕੀ ਵਾਪਰਿਆ ਉਹਨਾਂ ਨਾਲ?
ਫਿਰ ਮੈਂ ਫਿਰ ਵਕੀਲ ਕੋਲ ਗਈ 2 ਤਰੀਕ ਵਾਲੇ ਦਿਨ। ਤੇ ਜਦ ਵਕੀਲ ਕੋਲ ਗਈ, ਮੈਂ ਕਿਹਾ ਵੀ ਹੁਣ ਤਾਂ ਵੀ ਕੋਈ ਵੀ ਆਪਾਂ ਕਰਕੇ ਦੇਖ ਲਿਆ। ਤੇ ਵਕੀਲ ਕਹਿੰਦਾ ਹੁਣ ਕੀ ਕਰ ਸਕਦੇ। ਤੇ ਉਹੀ ਫੇਰ ਮਤਲਬ ਮੈਨੂੰ ਕਲੇਰ ਵਾਲੀ ਬੁੜੀ ਟੱਕਰ ਗਈ, ਜਿਹੜੀ ਸੜਕ ਤੇ ਉਹ ਐਸਐਸਪੀ ਦੀ ਦਫ਼ਤਰ ਸੀਗਾ। ਤੇ ਮੈਨੂੰ ਮੁੰਡਾ ਤਾਂ ਕਹਿੰਦੇ ਪੁੱਤ ਕੋਈ ਨਾ ਲਾ, ਤੁਸੀਂ ਜਾਵੋ ਵੀ ਕਰਦੇ ਆ ਪਤਾ, ਆਏ ਮੈਨੂੰ ਕਹਿ ਤਾ।
ਕੌਣ ਸੀ ਬੁੜੀ ਉਹ?
ਉਹ ਕਲੀਅਰ ਮੈਨੂੰ ਨੀ ਪਤਾ, ਉਹ ਅੰਦਰ ਜਾਂਦੀ ਜਾਂਦੀ ਸੀ, ਕਈ ਬੰਦੇ ਛਡਾਏ ਉਹਨੇ।
ਅੱਛਾ ਅੱਛਾ।
ਤੇ ਚਲ 3 ਤਰੀਕ ਨੂੰ ਸਾਡੇ ਘਰੇ ਮਤਲਬ ਗਿਆਨੀ ਜੀ ਲੁੱਟ ਬੱਦੇ ਵਾਲੇ ਆਏ, ਸਾਨੂੰ ਦੇਖ ਕੇ ਮੁੜ ਗਏ ਵਾਪਸ। ਮੈਂ ਆਖਿਆ ਗਿਆਨੀ ਜੀ ਅਰਦਾਸ ਬੇਨਤੀ ਕਰੋ, ਕਹਿੰਦੇ ਕਰਦੇ ਆ। ਬੱਧਨੀ ਵਾਲੇ ਭਾਈ ਅਵਤਾਰ ਸਿੰਘ ਆਏ, ਉਹ ਵੀ ਮੁੜ ਕੇ ਸਾਡੇ ਘਰੋਂ। ਤੇ ਸਾਨੂੰ ਕੋਈ ਪਤਾ ਨਾ, ਲੋਕਾਂ ਨੂੰ ਭੜਕ ਆ ਗਈ ਸੀ, 4 ਦਿਨ ਤਾਂ ਖਬਰ ਲੱਗ ਗਈ ਸੀ।
ਫਿਰ ਤੁਹਾਨੂੰ ਕਿ ਜਦੋਂ ਪੁਲਿਸ ਕਹਿੰਦੀ ਕਿ ਉਹ ਤਾਂ ਭੱਜ ਗਏ, ਤੁਹਾਨੂੰ ਕੋਈ ਸ਼ੰਕਾ ਸੀ ਕਿ ਕਦੇ ਮਨ 'ਚ ਨਹੀਂ ਆਇਆ ਵੀ ਹੋ ਸਕਦਾ ਸੱਚੀ ਭੱਜ ਗਏ ਹੋਣ, ਕਦੇ ਵਾਪਸ ਆ ਜਾਣ?
ਹਾਂਜੀ, ਨਹੀਂ, ਉਹਨਾਂ ਨੇ 4 ਤਰੀਕ ਨੂੰ ਅਖਬਾਰ ਤੇ ਦਿੱਤਾ ਨਾ, ਜੇ ਭੱਜੇ, ਕਹਿੰਦੇ ਭੱਜੇ ਆ, ਪਰ ਭੱਜਣ ਵਾਲੇ ਤਾਂ ਹੈ ਨਹੀਂ ਸੀ।
ਤੇ ਆਪਣੇ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਹਾਂ ਤੇ ਮੇਰੀ ਲੜਕੀ ਨੇ ਇੱਥੇ ਅਖਬਾਰ ਪਿਆ ਚੱਕ ਲਿਆ, ਉਹਨੇ ਅਖਬਾਰ ਪੜ੍ਹ ਕੇ ਚੀਕ ਮਾਰੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੀ ਬਾਪੂ ਨੂੰ ਭਗੌੜੇ ਕਹਿਤਾ। ਤੇ ਸਾਨੂੰ ਪਤਾ ਸੀ ਵੀ ਭਗੌੜੇ ਨਹੀਂ ਕੀਤੇ, ਉਹਨੇ ਸ਼ਹੀਦ ਕਰਤਾ।
ਭਗੌੜੇ ਦਾ ਮਤਲਬ ਤਾਂ ਇਹੀ ਸੀ।
ਨਾ ਭਗੌੜੇ ਤਾਂ ਜਮਾਂ ਹੀ, ਜੇ ਪੁਲਿਸ ਇੱਥੇ ਆਉਣੀ, ਜੇ ਕਿਸੇ ਨੇ ਕਹਿਣਾ ਪੁਲਿਸ ਆਉਂਦੀ ਆ, ਕਹਿਣਾ ਕੋਈ ਨਾ ਆ ਗਈ ਤਾਂ ਫਿਰ ਕੀ ਹੋ ਗਿਆ? ਤੇ ਜਿਹੜੇ ਬਸ ਆਪ ਹੀ ਕੇਸ ਪਾ ਦੇਣੇ, ਆਪ ਹੀ ਛੱਡ ਦੇਣੇ।
ਤੁਹਾਨੂੰ ਫਿਰ ਜਿਹੜਾ ਵੇਖਣ ਵਾਲਿਆਂ ਨੇ ਦੱਸਿਆ, ਉਹਨਾਂ ਨੇ ਫਿਰ ਕੀ ਦੱਸਿਆ ਵੀ ਕਿਵੇਂ ਉਹਨਾਂ ਦੀ ਮੌਤ ਹੁੰਦੀ ਹੈ, ਕਿੰਨਾ ਕੁ ਤਸ਼ੱਦਦ ਹੁੰਦਾ?
ਇਹ ਤਾਂ ਫਿਰ ਉਹਨੂੰ ਪੁਲਿਸ ਵਾਲੇ ਦੱਸੀ ਜਾਂਦੇ ਸੀ ਵੀ ਆ ਬਹੁਤ ਕੀਤਾ, ਮਤਲਬ ਇੱਕ ਉਹ ਦੋ singh ਇੱਥੋਂ ਫੜੇ ਹੋਏ ਸੀਗੇ, ਉਹਨਾਂ ਨੇ ਵੀ ਦਿਖਾਇਆ, ਮਤਲਬ ਬਹੁਤ ਕੁੱਟੇ ਵੈਸੇ। ਉਦੋਂ ਥਾਣੇ ਦੀ ਗੱਲ ਆ, ਕਹਿੰਦੇ ਆ ਪਿਆ ਤੁਹਾਡਾ ਨਾਲ ਗਾਲਾਂ ਗੁਲਾਂ ਕੱਢ ਕੇ। ਤੇ ਇਸ ਤਰ੍ਹਾਂ ਹੋਇਆ, ਕਹਿੰਦੇ ਬਹੁਤ ਜ਼ਿਆਦਾ ਹੀ ਜ਼ੁਲਮ ਹੋਇਆ, ਥੋੜਾ ਨਹੀਂ ਹੋਇਆ। ਤੁਹਾਨੂੰ ਪਤਾ ਵੀ ਨਿੱਕੇ ਨਿੱਕੇ ਬੱਚੇ ਕਿਸ ਤਰ੍ਹਾਂ, ਤੇ ਦੂਜੇ ਸਿਰੇ ਕੋਈ ਘਰ 'ਚ ਬੰਦਾ ਨਹੀਂ ਸੀਗਾ ਨਾ।
ਅੰਤਲੇ ਵੇਲੇ ਦਾ ਤੁਹਾਨੂੰ ਫਿਰ ਕਿਹਨੇ ਦੱਸਿਆ ਜੀ ਕਿ ਔਰ ਅੰਤਲੇ ਵੇਲੇ ਜੋ ਕੁਝ ਵਾਪਰਿਆ ਉਹ ਕਿਹਨੇ ਦੱਸਿਆ ਤੇ ਉਹ ਕੀ ਦੱਸਿਆ ਵੀ ਹੁਣ ਉਹ ਉਹਨਾਂ ਦੀ ਲਾਸ਼ ਕਿੱਥੇ ਹੈ, ਜਾਂ ਉਹਨਾਂ ਨੇ ਜਿਸ ਤਰ੍ਹਾਂ ਦੱਸਿਆ ਬਾਈ ਜੀ ਨੇ ਕਿ ਉਹਨਾਂ ਤੇ ਲਾਸ਼ ਵੀ ਏਦਾਂ ਕੀਤੀ, ਉਹ ਫਿਰ ਤੁਹਾਨੂੰ ਕਿਹਨੇ ਦੱਸਿਆ?
ਹਾਂਜੀ, ਉਹ ਵਿੱਚੇ ਇਸ ਦਾ ਜੇ ਅਖਬਾਰ ਤੇ ਖਬਰ ਪੜ੍ਹ ਲਈ, ਉਹਦੇ ਕਹਿਤਾ ਵੀ ਮਤਲਬ ਹੈ ਹੀ ਨਹੀਂ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਕੁਛ ਕਰਦੇ ਆ।
ਫਿਰ ਉਦੋਂ ਤਸੱਲੀ ਹੋਈ ਤੁਹਾਨੂੰ ਕਿ ਹਾਂ ਬਸ? ਹੂੰ ਹੂੰ
ਵਿੱਚੇ ਹੀ ਪੁਲਿਸ ਵਾਲੇ ਦੱਸਦੇ ਸੀਗੇ, ਵਿੱਚੇ ਹੀ ਜਿਹੜੇ ਇੱਕ ਦੋ singh ਅੰਦਰ ਸੀ ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਕੁਛ ਕੀਤਾ ਵਾ।
ਉਹਨਾਂ ਨੇ ਕਹਿਤਾ ਸੀ ਵੀ ਉਹਨਾਂ ਦੀ ਮੌਤ ਹੋ ਗਈ ਹੈ।
ਨਹੀਂ, ਉਹਨਾਂ ਨੇ ਕੁੱਟੇ ਮਾਰੇ ਦੇਖ ਦੱਸਿਆ, ਜਿਹੜੇ singh ਸੀ ਨਾ ਉਹਨੇ ਕੁੱਟੇ ਦੱਸਿਆ। ਫਿਰ ਉਹਦੇ ਵਿੱਚੋਂ ਪਤਾ ਲੱਗਦਾ ਗਿਆ ਵੀ ਆਹ ਗੱਲ ਹੋਈ, ਆਹ ਹੋਈ ਆ।
ਇਹ ਕਿੰਨੇ ਚਿਰ ਬਾਅਦ ਪਤਾ ਲੱਗਾ ਤੁਹਾਨੂੰ, ਕਿੰਨੇ ਕੁ ਦਿਨਾਂ ਬਾਅਦ ਕਿ ਹੁਣ ਉਹ ਨਹੀਂ ਰਹੇ, ਉਹਨਾਂ ਦੀ ਮੌਤ ਹੋ ਗਈ, ਕਿਸੇ ਬੰਦੇ ਨੇ ਜਿੱਦਾਂ ਤੁਹਾਨੂੰ ਦੱਸਿਆ ਕਿ?
ਨਹੀਂ, ਸਾਨੂੰ ਤਾਂ ਫਿਰ 4 ਤਰੀਕ ਨੂੰ ਪਤਾ ਲੱਗ ਗਿਆ ਸੀਗਾ, ਸਾਨੂੰ ਪਤਾ ਵੀ ਭੱਜਣ ਵਾਲੇ ਨਹੀਂ, ਇਹ ਤਾਂ ਵੀ ਇਹਨਾਂ ਨੇ ਕੰਮ ਕੀਤਾ। ਕਿ
31 ਸਾਲ ਦਾ ਸੰਘਰਸ਼ ਹੈ ਜੀ ਤੁਹਾਡਾ, 31 ਸਾਲ ਲੰਘ ਗਏ ਤੇ ਪਰ ਅੱਜ ਤੱਕ ਪੁਲਿਸ ਦੇ ਰਿਕਾਰਡ 'ਚ ਤਾਂ ਕੋਈ ਉਹਨਾਂ ਨੂੰ ਭਗੌੜਾ ਹੀ ਮੰਨਦੇ ਆ।
ਹਾਂਜੀ ਹਾਂਜੀ, ਉਹ ਤਾਂ ਭਗੌੜੇ ਮੰਨਦੇ ਆ। ਫਿਰ ਅਸੀਂ ਉਹਦੇ ਬਾਦਲ ਅਸੀਂ ਉਦੋਂ ਆਖਿਆ ਤੇ ਫਿਰ ਇਹਨਾਂ ਨੇ ਤਵਾੜੀ ਦੀ ਲਾਈਸ ਜੰਬਰ ਇੱਥੇ ਆਪਣੇ ਬਹੁਤ ਇਕੱਠ ਹੋਇਆ, ਸਾਰਿਆਂ ਦੇ ਬਿਆਨ ਲਿਖ ਕੇ ਲੈ ਕੇ ਗਏ ਆ ਤੇ ਕੰਨੀ ਵੀ ਗਏ ਆ ਸਾਰੇ, ਮਤਲਬ ਪਿੰਡ ਚੋਂ। ਉਹਨਾਂ ਰਿਪੋਰਟ ਵੀ ਨੱਪੀ ਰੱਖੀ ਆ, ਕੱਢੀ ਨਹੀਂ ਸੀ।
ਤੇ ਸਾਰੇ ਪਿੰਡ 'ਚ ਜਿਹੜੇ ਲੋਕ ਉਦੋਂ ਗੁਰਦੁਆਰੇ ਮੌਜੂਦ ਸੀ ਪੁੱਛ ਕੇ ਗਏ।
ਗੁਰਦੁਆਰੇ ਵੀ ਸੀਗੇ, ਹਾਂ, ਸਾਰੇ ਪੁੱਛ ਗਏ, ਇੱਥੇ ਬਹੁਤ ਇਕੱਠ ਸੀਗਾ, ਸਾਰਿਆਂ ਨੇ ਦੱਸਿਆ ਵੀ ਅਸੀਂ ਇਸ ਤਰ੍ਹਾਂ ਮਤਲਬ ਨਾਲ ਆਏ ਆ, ਇਸ ਤਰ੍ਹਾਂ ਗਏ ਆ। ਅਸਲ ਵਿੱਚ ਉਹਨਾਂ ਨੂੰ ਪਤਾ ਨੀਗਾ ਤੇ ਪਤਾ ਲੱਗ ਗਿਆ ਜੋ ਜਾਂਦੇ ਗਏ ਨਾ ਇੱਥੇ ਜਾਂਦੇ ਪਤਾ ਹੀ ਲੱਗ ਗਿਆ, ਕਹਿੰਦੇ ਕਿ ਕੋਈ ਮਤਲਬ ਕਾਰਾ ਕਰੂ ਸਰਕਾਰ।
ਬਾਣੀ ਪੜ੍ਹਦੇ ਸਾਰੀ ਦਿਹਾੜੀ।
ਹੁਣ ਕੀ ਸਰਕਾਰ ਤੋਂ ਤੁਸੀਂ ਆਸ ਕਰਦੇ ਹੋ, ਕੀ ਉਮੀਦ ਕਰਦੇ ਹੋ?
ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲੇ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਕੀਤਾ। ਉਹ ਤਾਂ ਸਾਡੇ ਹੱਥ 'ਚ ਆਉਣੇ ਨਹੀਂ ਗੇ। ਸਾਨੂੰ ਇਹ ਪਤਾ ਲੱਗਾ ਵੀ ਕੀ ਕੀਤਾ ਉਹਨਾਂ ਨੇ, ਕੀ ਕਸੂਰ ਸੀਗਾ, ਕਸੂਰ ਕੀ ਸੀ ਉਹਨਾਂ ਦਾ।
ਕਦੇ ਉਹ ਕੋਈ ਹਥਿਆਰਬੰਦ ਲੜਾਈ ਉਹਨਾਂ ਨੇ ਲੜੀ, ਜਿਵੇਂ ਉਦੋਂ ਲਹਿਰ ਸੀਗੀ, ਕਦੇ ਉਹ ਹਥਿਆਰ ਚੱਕ ਕੇ ਗਏ ਜਾਂ ਇਕੱਲਾ ਪ੍ਰਚਾਰ ਕਰਦੇ ਸੀ?
ਨਾ ਜੀ, ਤੇ ਬਿਨਾਂ ਸ੍ਰੀ ਸਾਹਿਬ ਤੋਂ ਬਸ ਹੋਰ ਉਹਨਾਂ ਨੇ ਕੁਛ ਨਹੀਂ ਚੱਕਿਆ ਕਦੇ। ਉਹ ਤਾਂ ਕਦੇ ਕਿਤੇ ਦੀਵਾਨ ਲਾਉਂਦੇ ਸੀ, ਕਦੇ ਕਿਤੇ ਤਿੰਨ ਤਿੰਨ ਦੀਵਾਨ ਦਿਹਾੜੀ 'ਚ ਲੱਗਦੇ ਸੀ।
ਫਿਰ ਇਹ ਦੀਵਾਨ ਹੀ ਇੰਨੇ ਜ਼ਿਆਦਾ ਰੜਕਣ ਲੱਗ ਗਏ, ਕੀ ਕਾਰਨ ਬਣਿਆ?
ਹੁਣ ਕੀ ਪਤਾ। ਤੇ ਜਿਹੜੀ ਗੱਲ ਇੱਕ ਵਾਰੀ ਬੰਦੇ ਨੂੰ ਕਹਿ ਦੇਣੀ, ਬੰਦੇ ਨੇ ਕਹਿਣਾ ਹਾਂਜੀ, ਜਦੋਂ ਹੀ ਖੜੇ ਹੋ ਜਾਣਾ। ਜੇ ਹੁਣ ਦੀਵਾਨ ਲਾਉਂਦੇ ਸੀ ਵੀ ਦੱਸੋ ਜਿਹਨੇ ਨਹੀਂ ਅੰਮ੍ਰਿਤ ਛਕਿਆ ਵਾ ਤੇ ਨਸ਼ਾ ਕਰਦੇ, ਜਦੋਂ ਹੀ ਸਾਰੇ ਖੜੇ ਹੋ ਜਾਂਦੇ ਸੀਗੇ। ਕਹਿਣਾ ਭਾਈ ਤੁਸੀਂ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਬਾਣੀ ਪੜ੍ਹੋ ਤੇ ਆਪਦਾ ਰਹਿਤ 'ਚ ਰਹੋ ਬਸ।
ਤਾਂ ਮਾਤਾ ਗੁਰਮੇਲ ਕੌਰ ਜੀ, 31 ਸਾਲ ਬੀਤ ਗਏ ਪਰ ਹਲੇ ਵੀ ਇਨਸਾਫ ਦੀ ਉਡੀਕ ਹੈ ਔਰ ਸਰਕਾਰ ਤੋਂ ਹਲੇ ਵੀ ਇਹੀ ਅਪੀਲ ਤੇ ਮੰਗ ਕਰ ਰਹੇ ਨੇ ਕਿ ਘੱਟੋ ਘੱਟ ਸੱਚ ਤਾਂ ਸਾਹਮਣੇ ਆਵੇ, ਸਾਨੂੰ ਪਤਾ ਤਾਂ ਲੱਗੇ ਕਿ ਉਸ ਵੇਲੇ ਕੀ ਕੁਝ ਵਾਪਰਿਆ।